SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ ਤੇ ਅਸੀਂ ਵੀ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਟਹਿਣਾ ਸਰ, ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ। ਉਹਨਾਂ ਦਾ ਇੱਕ ਟਵੀਟ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ ਤੇ ਉਹਦੀ ਚਰਚਾ ਵੀ ਬਹੁਤ ਹੈ। ਆਪਾਂ ਸਾਰੇ ਜਾਣਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਤਲਬ ਕੀਤਾ ਗਿਆ ਮੁੱਖ ਮੰਤਰੀ ਨੂੰ ਤੇ ਭਗਵੰਤ ਮਾਨ ਹੋਰਾਂ ਨੇ ਕਿਹਾ ਵੀ ਸਪਸ਼ਟੀਕਰਨ ਦੇ ਮੌਕੇ ਸਿੱਧਾ ਪ੍ਰਸਾਰਣ ਵੀ ਕੀਤਾ ਜਾਵੇ।
ਦੇਖੋ ਜੀ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਇਹ ਬੇਨਤੀ ਕੀਤੀ ਹੈ, ਇਹ ਅਪੀਲ ਸ਼ਬਦ ਦੀ ਵਰਤੋਂ ਕੀਤੀ ਹੈ। ਦੇਖੋ, ਇੱਕ ਗੱਲ ਤਾਂ ਬੜੀ ਕਲੀਅਰ ਆ, ਕਿਸੇ ਨੂੰ ਹੋ ਸਕਦਾ ਵੀ ਭੁਲੇਖਾ ਹੋਵੇ ਵੀ ਸ਼ਾਇਦ ਉਸ ਦਿਨ ਲਾਈਵ ਪ੍ਰਸਾਰਣ ਹੋਊਗਾ, ਇਹ ਸਿੱਧਾ ਪ੍ਰਸਾਰਣ ਹੋਣਾ ਹੀ ਚਾਹੀਦਾ, ਹੋਣਾ ਕਿ ਨਹੀਂ ਹੋਣਾ। ਇਹ ਗੱਲ ਸੌ ਦੇ ਵਿੱਚੋਂ ਹਜ਼ਾਰ ਪਰਸੈਂਟ ਕਲੀਅਰ ਆ ਵੀ ਉਹ ਅਕਾਲ ਤਖਤ ਸਾਹਿਬ ਸਕੱਤਰਤ ਚੱਲੇ ਆ, ਨਾ ਕਿ ਪ੍ਰੈਸ ਕਲੱਬ ਚੱਲੇ ਵੀ ਉੱਥੇ ਬੈਠ ਕੇ ਆਪਾਂ ਲਾਈਵ ਹੋਣਾ ਤੇ ਪ੍ਰੈਸ ਕਾਨਫਰੰਸਾਂ ਕਰਨੀਆਂ। ਨਾ ਹੀ ਇਹ ਕੋਈ ਮਿਹਣੋ ਮਿਹਣੀ ਹੋਣ ਵਾਲੀ ਥਾਂ। ਜਦੋਂ ਬੰਦਾ ਇਹ ਗੱਲ ਕਹਿ ਦੇਵੇ ਕਿ ਮੈਂ ਨੰਗੇ ਪੈਰੀ ਆਉਣਾ, ਉਸ ਤੋਂ ਬਾਅਦ ਗੱਲਾਂ ਤਾਂ ਜਾਂਦੀਆਂ ਮੁੱਕ। ਪਰ ਇਹ ਵੀ ਗੱਲ ਸੱਚੀ ਹੈ ਵੀ ਗੁਰੂ ਦੀਆਂ ਗੋਲਕਾਂ ਦੇ ਵਿੱਚ ਕਈ ਵਾਰੀ ਦੁਰਵਰਤੋਂ ਦੀਆਂ ਖਬਰਾਂ ਵੀ ਆਉਂਦੀਆਂ, ਪਰ ਇਹਦਾ ਮਤਲਬ ਇਹ ਵੀ ਨਹੀਂ ਵੀ ਹਰ ਗੋਲਕ ਦੇ ਵਿੱਚੋਂ ਪੈਸੇ ਨਿਕਲਦੇ ਆ। ਹਾਂ, ਬੰਦਾ ਬੰਦਾ ਹਰ ਥਾਂ ਦੇ ਉੱਤੇ ਬੜਾ ਕੁਝ ਕਰਦਾ ਤੇ ਬੰਦੇ ਦੇ ਗੁਨਾਹ ਹੈਗੇ ਆ, ਤੇ ਬੰਦੇ ਦਾ ਕੋਈ ਪਤਾ ਨਹੀਂ ਹੁੰਦਾ ਵੀ ਇਹਨੇ ਕਿਹੜੀ ਥਾਂ ਤੇ ਕਿਹੜੀ ਮੂਰਖਤਾ ਕਰਨੀ ਆ। ਪਰ ਭਗਵੰਤ ਮਾਨ ਹੋਰਾਂ ਨੇ ਗੱਲ ਕਹੀ ਹੈ ਕਿ ਮੈਂ ਅਪੀਲ ਕੀਤੀ ਹੈ ਵੀ ਜੇਕਰ ਉਹ ਇਜਾਜ਼ਤ ਦੇਣ ਤੇ ਆਪਾਂ ਭਾਈ ਮਿਲ ਬੈਠ ਕੇ ਤੇ ਗੁਰੂ ਦੀ ਗੋਲਕ ਵਿਚਲੀਆਂ ਹੇਰਾ ਫੇਰੀਆਂ, ਕਿੰਨਾ ਪੈਸਾ ਚੜਾਵਾ ਆਇਆ, ਕਿੰਨਾ ਗਿਆ, ਇਹਦੇ ਉੱਤੇ ਵਿਚਾਰ ਕਰ ਲੈਂਦੇ ਆ ਤੇ ਲਾਈਵ ਸਿੱਧਾ ਪ੍ਰਸਾਰਣ ਚੱਲੇ। ਭਗਵੰਤ ਮਾਨ ਜਥੇਦਾਰ ਸਾਹਿਬ ਦੇ ਬਾਰੇ ਵੀ ਇਉਂ ਗੱਲ ਕਰਦੇ ਜਿਵੇਂ ਉਹ ਸੁਖਪਾਲ ਖਹਿਰਾ ਹੁੰਦੇ ਆ, ਜਾਂ ਕਹਿ ਦਈਏ ਵੀ ਰਾਜੇ ਵੜਿੰਗ ਨੂੰ ਪੈਂਦੇ ਹੁੰਦੇ ਆ, ਸੁਖਬੀਰ ਬਾਦਲ ਸਮਝਦੇ ਆ। ਤੇ ਜਥੇਦਾਰ ਆ ਜਿਹੜੇ ਉਹ ਇਸ ਵੇਲੇ ਚੁੱਪ ਆ ਤੇ ਬਾਕੀ ਸਾਰੇ ਲੋਕ ਬੋਲੀ ਜਾਂਦੇ ਆ। ਪੰਦਰਾਂ ਤਰੀਕ ਨੂੰ ਭਗਵੰਤ ਮਾਨ ਹੋਰੀ ਜਾਣਗੇ ਤਾਂ ਗੱਲ ਕਲੀਅਰ ਹੋ ਗਈ, ਪਰ ਇਹ ਗੱਲ ਕਲੀਅਰ ਆ ਵੀ ਅੰਦਰ ਕੋਈ ਲਾਈਵ ਨਹੀਂ ਹੋਣਾ, ਨਾ ਕਦੇ ਅੱਜ ਤੱਕ ਅੰਦਰੋਂ ਇਵੇਂ ਖਬਰਾਂ ਆਈਆਂ। ਹਾਂ, ਬਾਹਰ ਆ ਕੇ ਭਗਵੰਤ ਮਾਨ ਹੋਰੀ ਇਹ ਗੱਲ ਕਹਿ ਸਕਦੇ ਆ ਵੀ ਭਾਈ ਮੈਂ ਦੇਖੋ ਅੰਦਰ ਆਹ ਗੱਲਾਂ ਕਹਿ ਕੇ ਆਇਆ, ਮੈਨੂੰ ਕੋਈ ਉੱਤਰ ਨਹੀਂ ਮਿਲਿਆ ਜਾਂ ਮੈਨੂੰ ਉੱਤਰ ਮਿਲਿਆ। ਤੇ ਉਧਰੋਂ ਜਥੇਦਾਰ ਵੀ ਇਹ ਬਾਅਦ ਦੇ ਵਿੱਚ ਪੱਤਰਕਾਰਾਂ ਨੂੰ ਦੱਸ ਸਕਦੇ ਆ, ਪਰ ਉੱਥੇ ਮੌਕੇ ਦੇ ਉੱਤੇ ਲਾਈਵ ਨਹੀਂ ਕਰ ਸਕਦੇ। ਸੋ ਦੇਖੋ ਉਸ ਦਿਨ ਦੇ ਲਈ ਕੀ ਬਣਦਾ। ਪਰ ਵੱਡੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਸਵਾਲ ਵੀ ਕਰਦੇ ਆ। ਉਹ ਕਹਿੰਦੇ ਵੀ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਵੱਲ ਤਾਂ ਕੈਮਰੇ ਜਾਂਦੇ ਨਹੀਂ ਹੁੰਦੇਗੇ, ਤੇ ਤੁਸੀਂ ਕਿਹੋ ਜਿਹੇ ਲਾਈਵ ਦੀ ਮੰਗ ਕਰਦੇ ਆ ਵੀ ਤੁਸੀਂ ਦਿਸੋ ਹੀ ਨਾ ਜਾਂ ਦਿਸੋ ਕਿਵੇਂ ਚਾਹੁੰਦੇ ਕਿੰਨੇ ਹੋ। ਫਿਰ ਕਿਸੇ ਨੇ ਇਹ ਗੱਲ ਕਹੀ ਹੈ ਕਿ ਸਾਡੇ ਹਲਕੇ ਦਾ ਵਿਧਾਇਕ ਆ ਜਿਹੜਾ ਉਹ ਬੜਾ ਬੇਈਮਾਨ ਆ ਤੇ ਮੈਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਨਾਲ ਲਾਈਵ ਹੋਣਾ ਚਾਹੁੰਦਾ, ਜਾਂ ਕਿਰਪਾ ਕਰਕੇ ਕੋਈ ਇੱਕ ਪੱਤਰਕਾਰ ਦਾ ਪ੍ਰਬੰਧ ਕਰ ਦਿਓ, ਮੈਂ ਵਿਧਾਇਕ ਨੂੰ ਨਾਲ ਲੈ ਕੇ ਤੇ ਲਾਈਵ ਹੋਣਾ ਚਾਹੁੰਦਾ ਵੀ ਉਹਨੇ ਕੀਤਾ ਕੀ ਕੀ ਆ। ਸੋ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਸਾਹਮਣੇ ਆਏ ਆ, ਪਰ ਭਗਵੰਤ ਮਾਨ ਦੀ ਇਹ ਗੱਲ ਮੰਨੀ ਨਹੀਂ ਜਾਣੀ ਤੇ ਪੰਦਰਾਂ ਤਰੀਕ ਨੂੰ ਉਹ ਪਹੁੰਚਣਗੇ, ਇਹ ਗੱਲ ਕਲੀਅਰ ਹੋ ਗਈ ਆ।
ਜੀ ਬਿਲਕੁਲ ਟਹਿਣਾ ਸਾਹਿਬ, ਬਾਕੀ ਪੰਦਰਾਂ ਤਰੀਕ ਨੂੰ ਤੈਅ ਹੋ ਜਾਊਗਾ ਵੀ ਕੀ ਹੁੰਦਾ ਕੀ ਨਹੀਂ। ਖੈਰ, ਉਧਰ ਕਹਿੰਦੇ Punjab ਦੇ ਦੋ ਕੈਬਨਿਟ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਵੀ ਫੇਰਬਦਲ ਕਰ ਦਿੱਤਾ ਗਿਆ ਜੀ, ਕੋਈ ਖਾਸ ਵਜ੍ਹਾ ਇਹਦੇ ਪਿੱਛੇ?
ਦੇਖੋ, ਇਹ ਨਾ Punjab ਦੇ ਮੁੱਖ ਮੰਤਰੀ ਦੇ ਅਧਿਕਾਰ ਖੇਤਰ ਦੇ ਵਿੱਚ ਗੱਲਾਂ ਤੇ ਸ਼ਾਇਦ ਇਹ ਉਹਦਾ ਹੀ ਪ੍ਰਤੀਕ ਆ। ਇਸ ਵੇਲੇ Punjab ਦੀ ਕੈਬਨਿਟ ਦੇ ਤੀਜੇ ਸਭ ਤੋਂ ਵੱਡੇ ਤੇ ਤਾਕਤਵਰ ਮੰਤਰੀ ਹੈਗੇ ਜੀ ਸੰਜੀਵ ਅਰੋੜਾ। ਉਹ ludhiana ਪੱਛਮੀ ਸੀਟ ਜਿੱਤੇ ਸੀ ਪਿਛਲੇ ਸਾਲ, ਯਾਨੀ ਕਿ ਪੱਚੀ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਦੇ ਉੱਤੇ ਮਹਿਕਮਿਆਂ ਦਾ ਮੀਂਹ ਵਰਿਆ ਤੇ ਹੁਣ ਉਹਨਾਂ ਦੇ ਕੋਲੇ ਇੱਕ ਵੱਡਾ ਮਹਿਕਮਾ, ਮਲਾਈਦਾਰ ਪ੍ਰਭਾਵਸ਼ਾਲੀ ਮਹਿਕਮਾ ਹੋਰ ਆ ਗਿਆ। ਉਹ ਹੈਗਾ ਜੀ ਸਥਾਨਕ ਸਰਕਾਰਾਂ ਮਹਿਕਮਾ, ਲੋਕਲ ਬਾਡੀ ਡਿਪਾਰਟਮੈਂਟ। ਇਹ ਲੋਕਲ ਬਾਡੀ ਡਿਪਾਰਟਮੈਂਟ ਪਹਿਲਾਂ ਹੁੰਦਾ ਸੀਗਾ ਜੀ ਬਲਕਾਰ ਸਿੰਘ ਹੋਰਾਂ ਕੋਲੇ, ਉਹਨਾਂ ਕੋਲੋਂ ਲੈ ਕੇ ਡਾਕਟਰ ਰਵਜੋਤ ਨੂੰ ਦਿੱਤਾ, ਡਾਕਟਰ ਰਵਜੋਤ ਦੇ ਕੋਲੋਂ ਸੰਜੀਵ ਅਰੋੜਾ ਨੂੰ ਭੇਜ ਦਿੱਤਾ ਗਿਆ ਤੇ ਸੰਜੀਵ ਅਰੋੜਾ ਕੋਲੇ ਜਿਹੜਾ ਸੀ ਐਨ ਆਰ ਆਈ ਡਿਪਾਰਟਮੈਂਟ, ਉਹ ਦਿੱਤਾ ਡਾਕਟਰ ਰਵਜੋਤ ਰਵਜੋਤ ਹੋਰਾਂ ਨੂੰ। ਇਹ ਡਿਪਾਰਟਮੈਂਟ ਅਰੋੜਾ ਦੇ ਕੋਲੇ ਆਉਣ ਤੋਂ ਪਹਿਲਾਂ ਤੇ ਕੁਲਦੀਪ ਸਿੰਘ ਧਾਲੀਵਾਲ ਹੋਰਾਂ ਦੇ ਕੋਲੇ ਹੁੰਦਾ ਸੀ। ਹੌਲੀ ਹੌਲੀ ਕੁਲਦੀਪ ਧਾਲੀਵਾਲ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰਤਾ ਤੇ ਸੰਜੀਵ ਅਰੋੜਾ ਦੇ ਉੱਤੇ ਪੂਰਾ ਭਾਰ ਪਾਤਾ। ਹੁਣ ਸੰਜੀਵ ਅਰੋੜਾ ਦੇ ਕੋਲੋਂ ਇਹ ਡਿਪਾਰਟਮੈਂਟ ਲੈ ਕੇ ਤੇ ਰਵਜੋਤ ਹੋਰਾਂ ਨੂੰ ਦਿੱਤਾ। ਇਹਦੇ ਪਿੱਛੇ ਕਾਰਨ ਇਹ ਮੰਨਿਆ ਜਾ ਰਿਹਾ ਵੀ ਨਗਰ ਨਿਗਮ ਦੀਆਂ ਚੋਣਾਂ ਹੋਣਗੀਆਂ ਬਹੁਤ ਜਲਦੀ, ਉਹ ਹੁੰਦੀਆਂ ਸ਼ਹਿਰੀ ਖੇਤਰ ਦੀਆਂ। ਸ਼ਹਿਰੀ ਖੇਤਰ ਦੇ ਵਿੱਚ ਕਹਿੰਦੇ ਜੀ ਹਿੰਦੂ ਭਾਈਚਾਰੇ ਯਾਨੀ ਕਿ ਅਰੋੜੇ ਦੀ ਤੇ ਕਹਿੰਦੇ ਵੀ ਚੰਗੀ ਪੁੱਛ ਦੱਸ ਹੈਗੀ ਆ, ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੋਊਗੀ ਵੀ ਭਾਈ ਇਹਨਾਂ ਦੀ ਅਗਵਾਈ 'ਚ ਚੋਣਾਂ ਲੜੀਆਂ ਜਾਣ। ਪਤਾ ਨਹੀਂ ਵਿਚਲਾ ਕਾਰਨ ਕੀ ਹੋਊਗਾ, ਇਹ ਵੈਸੇ ਵਿਚਲਾ ਅੰਦਾਜ਼ਾ ਹੀ ਆ। ਪਰ ਹੁਣ ਡਾਕਟਰ ਰਵਜੋਤ ਆ ਜਿਹੜੇ, ਉਹ ਕੀ ਕੰਮ ਕਰਨਗੇ, ਉਹ ਕਿਸ ਤਰੀਕੇ ਦੇ ਨਾਲ ਐਨ ਆਰ ਆਈ ਡਿਪਾਰਟਮੈਂਟ ਦੇ ਵਿੱਚ ਰਹਿ ਕੇ ਤੇ ਉਹ ਲੋਕਾਂ ਦੇ ਮਸਲੇ ਹੱਲ ਕਰਨਗੇ, ਐਨ ਆਰ ਆਈ ਵਾਸਤੇ ਕੀ ਕਰਦੇ ਆ, ਇਹ ਹੁਣ ਉਹਨਾਂ ਨੇ ਸਾਬਤ ਕਰਨਾ ਹੈਗਾ। ਤੇ ਅਰੋੜਾ ਹੋਰਾਂ ਦੇ ਕੋਲੇ ਪਹਿਲਾਂ ਬਿਜਲੀ ਮਹਿਕਮਾ ਹੈਗਾ, ਇਹਨਾਂ ਦੇ ਕੋਲੇ ਹੋਰ ਬੜੇ ਡਿਪਾਰਟਮੈਂਟ ਆ, ਵਣਜ ਵਿਭਾਗ ਇਹਨਾਂ ਦੇ ਕੋਲੇ, ਤੇ ਹੁਣ ਇਹਨਾਂ ਦੇ ਕੋਲੇ ਇਹ ਵੀ ਮਹਿਕਮਾ ਆ ਗਿਆ ਲੋਕਲ ਬਾਡੀ ਡਿਪਾਰਟਮੈਂਟ, ਤੇ ਇਹ ਆਪਣੇ ਮਹਿਕਮੇ 'ਚ ਕੀ ਕਰਦੇ ਹੁਣ ਇਹ ਵੀ ਸਮਾਂ ਦੱਸੂਗਾ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Punjab ਕੈਬਨਿਟ ਦੀ ਇੱਕ ਮੀਟਿੰਗ ਕਹਿੰਦੇ ਹੋਣ ਜਾ ਰਹੀ ਹੈ ਜੀ, ਕੋਈ ਖਾਸ ਵਜ੍ਹਾ ਇਹਦੇ ਪਿੱਛੇ ਵੀ?
ਹਾਂ ਬਿਲਕੁਲ ਜੀ, ਇਹਦੇ ਵਿੱਚ ਕੁਝ ਮਹੱਤਵਪੂਰਨ ਫੈਸਲੇ ਹੋਣਗੇ, ਕੁਝ ਹੋਰ ਗੱਲਾਂ ਬਾਤਾਂ ਵੀ ਹੋ ਸਕਦੀਆਂ। ਹਾਲਾਂਕਿ ਏਜੰਡਾ ਤਾਂ ਉਹਨਾਂ ਨੇ ਨਹੀਂ ਕਲੀਅਰ ਕੀਤਾ, ਪਰ ਅੱਜ Punjab ਦੇ ਮੁੱਖ ਮੰਤਰੀ ਦੇ ਨਾਲ ਪੂਰੀ ਕੈਬਨਿਟ ਦੀ ਮੀਟਿੰਗ ਹੈ ਸ਼ਾਮੀ ਚਾਰ ਵਜੇ ਸੀਐਮ ਹਾਊਸ ਦੇ ਵਿੱਚ। ਤੇ ਕੁਦਰਤੀ ਗੱਲ ਹੈ ਜੀ, ਇਹਦੇ ਵਿੱਚ ਕੁਝ ਕੁ ਮਹੱਤਵਪੂਰਨ ਫੈਸਲੇ ਵਿਚਾਰੇ ਜਾਣਗੇ, ਹਰ ਮੀਟਿੰਗ ਦੇ ਵਿੱਚ ਵਿਚਾਰੇ ਜਾਂਦੇ ਆ। ਤੇ ਉਸ ਤੋਂ ਬਾਅਦ ਮੁੱਖ ਮੰਤਰੀ ਜਾਂ ਕੋਈ ਹੋਰ ਮੰਤਰੀ ਚਾਰ ਵਜੇ ਤੋਂ ਬਾਅਦ ਤੇ ਇਹਦੇ ਬਾਬਤ ਮੀਡੀਆ ਨੂੰ ਜਾਣਕਾਰੀ ਵੀ ਦੇਊਗਾ, ਪ੍ਰੈਸ ਕਾਨਫਰੰਸ ਕਰਕੇ ਦੇਊਗਾ। ਸੋ ਇਹ ਗੱਲ ਪੱਕੀ ਹੈ ਜੀ।
ਜੀ ਤੇ ਟਹਿਣਾ ਸਾਹਿਬ, ਇੱਕ ਬਹੁਤ ਹੀ ਹੈਰਾਨ ਕਰਦੀ ਖਬਰ ਜਿਹੜੀ ਹੈ ਉਹ ਸਾਹਮਣੇ ਆਈ ਹੈ, ਕਹਿੰਦੇ ਮੋਹਾਲੀ ਅਦਾਲਤ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ ਜੀ।
ਇਹ ਜੀ ਇਕੱਲੀ ਮੋਹਾਲੀ ਵਾਲੀ ਅਦਾਲਤ ਨਹੀਂ, ਇਹ ਰੋਪੜ ਵਾਲੀ ਅਦਾਲਤ ਵੀ ਆ, ਬਠਿੰਡੇ ਵਾਲੀ ਅਦਾਲਤ ਵੀ ਆ, ਕਈ ਹੋਰ ਥਾਵਾਂ ਦੀਆਂ ਅਦਾਲਤਾਂ ਵੀ ਆ, ਜਿਨ੍ਹਾਂ ਨੂੰ ਲੰਘੇ ਕੱਲ੍ਹ ਬੰਬਾਂ ਨਾਲ ਉਡਾਉਣ ਦੀ ਧਮਕੀ ਆਈ ਆ। ਪੁਲਿਸ ਆ ਜਿਹੜੀ ਅਦਾਲਤਾਂ ਦੇ ਵਿੱਚ ਪਹੁੰਚੀ, ਉਹਨਾਂ ਨੇ ਅਦਾਲਤਾਂ ਖਾਲੀ ਕਰਵਾਈਆਂ, ਚੱਪੇ ਚੱਪੇ ਦੀ ਛਾਣਬੀਣ ਕੀਤੀ, ਪਰ ਅਫਵਾਹ ਨਿਕਲੀ। ਹਾਲੇ ਤੱਕ ਤਾਂ ਅਫਵਾਹ ਤੇ ਇਹ ਅਫਵਾਹ ਅਫਵਾਹ ਹੀ ਰਵੇ, ਇਹਦੀ ਅਸੀਂ ਕਾਮਨਾ ਕਰਦੇ ਆ। ਪਰ ਗੱਲ ਇਹ ਅਸਲ ਦੇ ਵਿੱਚ ਵੀ ਇਹ ਲੋਕ ਕੌਣ ਆ ਜਿਹੜੇ ਕਿ ਧਮਕੀਆਂ ਦਿੰਦੇ ਆ, ਜਿਨ੍ਹਾਂ ਨੇ ਨਾ ਕਦੇ ਦਰਬਾਰ ਸਾਹਿਬ ਦੇ ਬਾਰੇ ਕੋਈ ਢਿੱਲ ਕੀਤੀ, ਨਾ ਕਦੇ ਸਕੂਲ, ਕਦੇ ਕਾਲਜ, ਕਦੇ ਰੇਲਵੇ ਸਟੇਸ਼ਨ, ਕਦੇ ਬੱਸ ਅੱਡਾ, ਕਦੇ ਅਦਾਲਤ, ਕਦੇ ਏਅਰਪੋਰਟ, ਕਦੇ ਕੋਈ ਥਾਂ, ਕਦੇ ਕੋਈ ਥਾਂ ਇਹਨਾਂ ਲੋਕਾਂ ਨੇ ਆਹ ਲੱਛਣ ਕੀਤੇ ਆ। ਦੁੱਖ ਇਸ ਗੱਲ ਦਾ ਵੀ ਹਾਲੇ ਤੱਕ ਇਹਨਾਂ ਦੇ ਬਾਰੇ ਪਤਾ ਹੀ ਕੁਛ ਨਹੀਂ ਲੱਗਦਾ। ਤੁਸੀਂ ਦੇਖੋ ਵੀ ਦਰਬਾਰ ਸਾਹਿਬ ਨੂੰ ਆਰ ਡੀ ਐਕਸ ਨਾਲ ਉਡਾਉਣ ਦੀ ਧਮਕੀ ਇੱਕ ਦਰਜਨ ਤੋਂ ਵੱਧ ਵਾਰ ਆਈ ਆ, ਪਰ ਹਾਲੇ ਤੱਕ ਇਹ ਨਹੀਂ ਪਤਾ ਵੀ ਬੰਦਾ ਕੌਣ ਆ ਜਿਹੜਾ ਆਹ ਕਰਤੂਤਾਂ ਕਰਦਾ। ਇਹ ਬੰਦੇ ਦਾ ਮਕਸਦ ਕੀ ਆ, ਇਹ ਕਿਹੜੇ ਦੇਸ਼ ਦੇ ਵਿੱਚ ਬੈਠੇ ਆ, ਇਹ ਕਿਹੜੀ ਐਪ ਦੇ ਰਾਹੀਂ ਇਹ ਸੁਨੇਹੇ ਭੇਜਦੇ ਆ, ਹਾਲੇ ਤੱਕ ਕੁਛ ਨਹੀਂ ਪਤਾ। ਸੋ ਲੰਘੇ ਕੱਲ੍ਹ ਮਿਲਿਆ ਭਾਈ ਕੁਛ ਨਹੀਂ ਗਾ ਅਦਾਲਤਾਂ ਦੇ ਵਿੱਚੋਂ, ਕੰਮ ਜ਼ਰੂਰ ਪ੍ਰਭਾਵਿਤ ਹੋਇਆ। ਪੁਲਿਸ ਉੱਥੇ ਸੁੰਘਣ ਵਾਲੇ ਕੁੱਤੇ ਲੈ ਕੇ ਪਹੁੰਚ ਗਈ। ਪੁਲਿਸ ਆ ਜਿਹੜੀ ਉਸ ਥਾਂ ਦੇ ਉੱਤੇ ਤੇ ਬੰਬ ਡਿਫਿਊਜ਼ ਕਰਨ ਵਾਲੇ ਦਸਤੇ ਲੈ ਕੇ ਗਈ ਆ, ਪਰ ਇਹੋ ਜਿਹੀ ਕੋਈ ਨੌਬਤ ਨਹੀਂ ਆਈ, ਕਿਸੇ ਨੇ ਇਹ ਛੁਰਲੀ ਛੱਡੀ ਹੈ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਇੱਕ ਹੋਰ ਕਹਿੰਦੇ ਲੁਧਿਆਣੇ ਤੋਂ ਜਿਹੜੀ ਖਬਰ ਆਈ ਹੈ ਉਹਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਜੀ। ludhiana 'ਚ ਡਰਮ ਦੇ ਵਿੱਚੋਂ ਕਹਿੰਦੇ ਨੌਜਵਾਨ ਦੀ ਲਾਸ਼ ਮਿਲੀ ਹੈ ਜੀ।
ਹਾਂ ਬਿਲਕੁਲ ਜੀ, ਲੁਧਿਆਣੇ ਦੇ ਵਿੱਚ ਨਾ jalandhar ਬਾਈਪਾਸ ਦੇ ਉੱਤੇ ਸੇਕਰਡ ਹਾਰਟ ਸਕੂਲ ਆ ਜਿਹੜਾ, ਉਹਦੇ ਕੋਲ ਖਾਲੀ ਪਏ ਪਲਾਟ ਦੇ ਵਿੱਚ, ਗੰਦਮੰਦ ਵਾਲੇ ਪਲਾਟ ਦੇ ਵਿੱਚ ਇੱਕ ਡਰਮ ਪਿਆ। ਉਸ ਚਿੱਟੇ ਰੰਗ ਦੇ ਡਰਮ ਦੇ ਵਿੱਚ ਇੱਕ ਮੁੰਡੇ ਨੂੰ ਵੱਢ ਕੇ ਕਈ ਟੋਟੇ ਕਰਕੇ ਅੱਡ ਅੱਡ ਕਰਕੇ ਤੇ ਇਹਦੇ ਵਿੱਚ ਪਾਇਆ। ਫਿਰ ਉੱਥੇ ਕਿਸੇ ਨੇ ਰਾਹਗੀਰ ਨੇ ਜਾਂਦੇ ਦੇਖ ਲਿਆ ਤੇ ਉਹਨੇ ਰੌਲਾ ਪਾਇਆ, ਚੀਕਾਂ ਮਾਰੀਆਂ ਤੇ ਫਿਰ ਪੁਲਿਸ ਆਈ ਹੈ ਤੇ ਪੁਲਿਸ ਨੇ ਉਹ ਲਾਸ਼ ਆ ਜਿਹੜੀ ਡਰਮ ਦੇ ਵਿੱਚੋਂ ਬਾਹਰ ਕੱਢ ਕੇ ਤੇ ਫਿਰ ਦੱਸਿਆ ਵੀ ਭਾਈ ਇਹ ਕੌਣ ਆ। ਇਹ ਮੁੰਡੇ ਦੀ ਪਛਾਣ ਹੋ ਗਈ ਜੀ, ਦਵਿੰਦਰ ਸਿੰਘ ਦਾ ਨਾਂ, ਤੇ ਇਹ ਲੁਧਿਆਣੇ ਦੇ ਇੱਕ ਮੁਹੱਲੇ ਦਾ ਰਹਿਣ ਵਾਲਾ ਤੇ ਇਹ ਮੁੰਬਈ ਦੇ ਵਿੱਚ ਕੰਮ ਕਰਦਾ ਹੈਗਾ ਇੰਜੀਨੀਅਰ ਦੇ ਤੌਰ ਤੇ। ਤੇ ਦੋ ਦਿਨ ਪਹਿਲਾਂ ਇਹ ਘਰੇ ਆਇਆ ਸੀ। ਘਰੇ ਆ ਕੇ ਤੇ ਕਹਿੰਦਾ ਜੀ ਮੈਂ ਕਟਿੰਗ ਕਰਾ ਕੇ ਆਇਆ, ਤੇ ਉਸ ਤੋਂ ਬਾਅਦ ਇਹ ਮੁੜ ਕੇ ਨਹੀਂ ਆਇਆ, ਟੱਬਰ ਇਹਨੂੰ ਲੱਭਦਾ ਫਿਰਦਾ ਸੀ ਤੇ ਹੁਣ ਇਹ ਡਰਮ ਦੇ ਵਿੱਚੋਂ ਮਿਲਿਆ। ਸੋ ਇਹਦੇ ਪਿੱਛੇ ਹੁਣ ਪੁਲਿਸ ਲੱਭੂਗੀ ਵੀ ਭਾਈ ਕਾਰਨ ਕੀ ਹੈ, ਕੜੀ ਨਾਲ ਕੜੀ ਜੋੜ ਕੇ ਦੇਖੂਗੀ ਪੁਲਿਸ। ਪਰ ਇਹ ਹੈਰਾਨੀ ਹੋਈ ਹੈ ਵੀ ਭਾਈ ਮੁੰਡੇ ਨੂੰ ਇਸ ਤਰੀਕੇ ਨਾਲ ਵੀ ਮਾਰਿਆ ਜਾ ਸਕਦਾ ਜਾਂ ਮਾਰਦੇ ਲੋਕ, ਵੀ ਪਤਾ ਨਹੀਂ ਕੀ ਪਰਿਵਾਰਕ ਕਾਰਨ ਹੋਣਗੇ, ਕੋਈ ਪੈਸੇ ਦੇ ਕਾਰਨ ਆ, ਕੋਈ ਹੋਰ ਕਾਰਨ ਆ। ਪਰ ਇਹ ਬੜੀ ਸਨਸਨੀਜਨਕ ਖਬਰ ਆ ਵੀ ਭਾਈ ਇਸ ਤਰੀਕੇ ਨਾਲ ਡਰਮ ਦੇ ਵਿੱਚ ਬੰਦਾ ਪਾ ਦਿੱਤਾ ਜਾਵੇ। ਉਹਦੇ ਸਰੀਰ ਦੇ ਬਹੁਤ ਸਾਰੇ ਹਿੱਸੇ ਕੀਤੇ ਗਏ ਆ, ਲੱਤਾਂ ਦੇ ਕਈ ਹਿੱਸੇ ਆ, ਧੌਣ ਦਾ ਹਿੱਸਾ ਅੱਡ ਅੱਡ ਆ, ਉਹਦਾ ਜਿਵੇਂ ਆਪਾਂ ਕੋਈ ਚੀਜ਼ ਤੋੜ ਕੇ ਪਾਉਂਦੇ ਹੁੰਦੇ ਆ, ਵੱਢ ਕੇ ਪਾਉਂਦੇ ਆ, ਉਸ ਤਰੀਕੇ ਨਾਲ ਡਰਮ 'ਚ ਪਾਇਆ ਸੀ ਜੀ।
ਜੀ ਟਹਿਣਾ ਸਾਹਿਬ, ਹੁਣ ਸਿਆਸਤ ਦੀ ਗੱਲ ਕਰਦੇ ਹਾਂ ਜੀ। ਕਹਿੰਦੇ ਅਕਾਲੀ ਦਲ ਪੁਨਰ ਸੁਰਜੀਤੀ ਨੂੰ ਝਟਕਾ ਲੱਗਿਆ ਜੀ, ਆਗੂ ਮੁੜ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ ਨੇ।
ਬਿਲਕੁਲ ਜੀ ਬਿਲਕੁਲ। ਦੇਖੋ, ਇਹ ਐਸਐਸ ਬੋਰਡ ਦੇ ਸਾਬਕਾ ਚੇਅਰਮੈਨ ਤੇ ਉਹਨਾਂ ਦੀ ਧਰਮ ਪਤਨੀ, ਇਹ ਦੋਵੇਂ ਜਾਣੇ ਅਕਾਲੀ ਦਲ ਪੁਨਰ ਸੁਰਜੀਤੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆ ਗਏ ਆ। ਸੁਖਬੀਰ ਸਿੰਘ ਬਾਦਲ ਨੇ ਇਹਨਾਂ ਦਾ ਸਿਰੋਪਾਓ ਪਾ ਕੇ ਸਵਾਗਤ ਕੀਤਾ, ਸਨਮਾਨ ਕੀਤਾ ਤੇ ਇਹ ਗੱਲ ਕਹੀ ਹੈ ਕਿ ਤੁਹਾਡੇ ਆਉਣ ਨਾਲ ਪਾਰਟੀ ਮਜ਼ਬੂਤ ਹੋਊਗੀ। ਇਹ ਅਕਾਲੀ ਦਲ ਦੇ ਵਿੱਚ ਉਧਰ ਗਏ ਸੀ ਤੇ ਉਧਰੋਂ ਹੁਣ ਅਕਾਲੀ ਦਲ ਦੇ ਵਿੱਚ ਮੁੜ ਕੇ ਆ ਗਏ ਆ। ਮੈਨੂੰ ਤਾਂ ਇਹ ਵੀ ਪਤਾ ਲੱਗਾ ਵੀ ਜਿਹੜਾ ਮਾਘੀ ਮੇਲੇ ਦੇ ਮੌਕੇ ਕਾਨਫਰੰਸਾਂ ਹੋਣ ਜਾ ਰਹੀਆਂ, ਚਾਰ ਤੋਂ ਲੈ ਕੇ ਪੰਜ ਵੱਡੇ ਨੇਤਾ ਜਿਹੜੇ ਉਹ ਇੱਕ ਤੋਂ ਦੂਜੀ ਪਾਰਟੀ ਦੇ ਵੱਲ ਜਾ ਰਹੇ ਆ। ਹੁਣ ਇਹ ਨਹੀਂ ਪਤਾ ਵੀ ਭਾਈ ਉਹ ਕਿਹੜੇ ਕਿਹੜੇ ਆ, ਪਰ ਚਾਰ ਪੰਜ ਜਿਹੜੇ ਨੇਤਾ ਉਹ ਇੱਕ ਤੋਂ ਦੂਜੀ ਪਾਰਟੀ ਵੱਲ ਜਾ ਰਹੇ ਆ। ਬੀਜੇਪੀ ਹੈ ਜਿਹੜੀ, ਉਹਦੇ ਵੱਲੋਂ ਵੀ ਪਹਿਲੀ ਵਾਰ ਮਾਘੀ ਮੇਲੇ ਦੀ ਕਾਨਫਰੰਸ ਕੀਤੀ ਜਾ ਰਹੀ ਆ ਤੇ ਆਮ ਆਦਮੀ ਪਾਰਟੀ ਵੀ ਉੱਥੇ ਕਰ ਰਹੀ ਆ ਤੇ ਕਾਂਗਰਸ ਨੇ ਵੀ ਕਰਨੀ ਆ ਤੇ ਅਕਾਲੀ ਦਲ ਦਾ ਤਾਂ ਇਹ ਪੱਕਾ ਟਿਕਾਣਾ ਹੈਗਾ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਅਕਾਲੀ ਦਲ ਦੀਆਂ ਤਿਆਰੀਆਂ ਜ਼ੋਰਾਂ ਦੇ ਉੱਤੇ ਆ ਤੇ ਵਿੱਚੋਂ ਭਾਈ ਉਸ ਦਿਨ ਕੀ ਕੀ ਨਿਕਲਦਾ, ਕੌਣ ਛੱਡ ਕੇ ਜਾਂਦਾ, ਕੌਣ ਨਵੇਂ ਸਿਰੇ ਆਉਂਦਾ। ਤੇ ਉਧਰ ਆਮ ਆਦਮੀ ਪਾਰਟੀ ਕਹਿੰਦੀ ਜੀ ਕਿ ਅਸੀਂ ਲੋਕਾਂ ਨੂੰ ਬਹੁਤ ਵਧੀਆ ਦੱਸਾਂਗੇ ਸੂਚਨਾਵਾਂ। ਬੀਜੇਪੀ ਕਹਿੰਦੀ ਹੈ ਸਾਰੇ ਝੋਲੀ ਚਾਕਾ, ਸਾਡੇ ਵਰਗਾ ਹੈ ਕੋਈ ਨਹੀਂ। ਪਰ ਵੇਹਨੇ ਵੀ ਭਾਈ ਉਸ ਇਤਿਹਾਸਕ ਮਹੱਤਤਾ ਵਾਲੇ ਦਿਨ ਤੇ ਇਹ ਕਿੰਨੀਆਂ ਕੁ ਇਤਿਹਾਸ ਦੀਆਂ ਗੱਲਾਂ ਕਰਦੇ ਜਾਂ ਫਿਰ ਆਪਦੀ ਮਹੱਤਤਾ ਦੱਸੀ ਜਾਂਦੇ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, Kejriwal ਹੋਰੀ ਕਹਿੰਦੇ ਆ ਵੀ ਟਿਕਟ ਦੇ ਲਈ ਮੇਰੇ ਕੋਲ ਜਾਂ ਭਗਵੰਤ ਮਾਨ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਇਹ ਕਹਿਣ ਦੀ ਲੋੜ ਕੀ ਪੈ ਗਈ ਜੀ?
ਇਹ ਜੀ ਗਪੌੜ ਛੱਡੀ ਆ ਇਹਨਾਂ ਨੇ, ਹੋਰ ਕੋਈ ਗੱਲ ਨਹੀਂ। ludhiana ਦੇ ਵਿੱਚ ਪੱਖੋਵਾਲ ਰੋਡ ਦੇ ਉੱਤੇ ਲੰਘੇ ਕੱਲ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਚੁਣੇ ਗਏ ਆ, ਬਣੇ ਆ, ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਪ੍ਰੋਗਰਾਮ ਸੀਗਾ, ਗੈਟ ਟੂਗੇਦਰ ਕਰਨ ਦਾ। ਇੱਥੇ ਭਗਵੰਤ ਮਾਨ ਵੀ ਪਹੁੰਚੇ ਸੀ, Kejriwal ਵੀ, ਅਮਨ ਅਰੋੜਾ ਵੀ ਤੇ ਕਈ ਹੋਰ ਵੀ। ਇੱਥੇ ਫਿਰ ਭਗਵੰਤ ਮਾਨ ਨੇ ਕਿਹਾ ਜੀ ਕਿ ਮੈਂ ਡਾਇਨਾਸੌਰਾਂ ਵਾਸਤੇ ਇਕੱਲਾ ਹੀ ਆ ਤੇ ਤੁਸੀਂ Punjab ਵਾਸੀਓ ਬਸ ਖਿੱਚ ਕੇ ਰੱਖਿਓ ਅਗਲਾ ਕੰਮ। ਤੇ ਹੋ ਸਕਦਾ ਜਿਹੜੇ ਤੁਸੀਂ ਅੱਜ ਬੈਠੇ ਆ ਇਹਨਾਂ ਦੇ ਵਿੱਚੋਂ ਕਈ ਜਣੇ ਵੀਹ ਸੌ ਸਤਾਈ ਦੇ ਵਿੱਚ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹ ਜਾਣ। ਸੋ ਇਸ ਕਰਕੇ ਮਿਹਨਤ ਕਰੀ ਜਾਣੀ ਹੈ ਤੇ ਹਲਕੇ ਦੇ ਪ੍ਰਤੀ ਆਪਦੀ ਜਿਹੜੀ ਜਵਾਬਦੇਹੀ ਆ ਉਹ ਬਰਕਰਾਰ ਰੱਖਣੀ, ਉਹਨਾਂ ਨੇ ਆਹ ਗੱਲ ਕਹੀ ਆ। ਲਓ ਜੀ, ਉੱਥੇ Kejriwal ਨੇ ਜਿਹੜੀਆਂ ਗੱਲਾਂ ਕਹੀਆਂ ਉਹਨੇ ਸਭ ਨੂੰ ਹੈਰਾਨ ਕੀਤਾ। ਹਾਲਾਂਕਿ ਉਹਨਾਂ ਦੇ ਵਿੱਚ ਸੱਚਾਈ ਨਾਂ ਦੀ ਕੋਈ ਚੀਜ਼ ਨਹੀਂ ਆ। Kejriwal ਨੇ ਇਹ ਗੱਲ ਕਹੀ, ਕਹਿੰਦੇ ਦੇਖੋ ਜੀ, ਚਮਚੀ ਮਾਰਨ ਦੀ ਲੋੜ ਨਹੀਂ ਗੀ, ਨਾ ਮੇਰੀ ਤੇ ਨਾ ਭਗਵੰਤ ਮਾਨ ਦੀ, ਨਾ ਮੇਰੇ ਕੋਲੇ ਦਿੱਲੀ ਆਓ ਤੇ ਨਾ ਭਗਵੰਤ ਮਾਨ ਦੇ ਪਿੱਛੇ ਪਿੱਛੇ ਫਿਰੋ। ਤੁਸੀਂ ਲੋਕਾਂ ਦੇ ਕੰਮ ਕਰੋ, ਤੁਹਾਨੂੰ ਟਿਕਟ ਘਰੇ ਆ ਕੇ ਮੈਂ ਦੇ ਕੇ ਜਾਊਂਗਾ, ਤੁਹਾਡੇ ਘਰੇ ਆ ਕੇ ਬੂਹਾ ਖੜਕਾ ਕੇ ਮੰਜੇ ਤੇ ਬੈਠ ਕੇ ਟਿਕਟ ਫੜਾ ਕੇ ਜਾਊਂਗਾ। ਪਰ ਜੇ ਤੁਸੀਂ ਚਮਚੀ ਮਾਰੋਗੇ, ਪਿੱਛੇ ਪਿੱਛੇ ਫਿਰਦੇ ਰਹੋਗੇ, ਲੋਕਾਂ ਲਈ ਕੰਮ ਨਹੀਂ ਕਰੋਗੇ ਤੇ ਲੋਕਾਂ ਤੋਂ ਪੈਸੇ ਲਓਗੇ ਤੇ ਫਿਰ ਟਿਕਟ ਨਹੀਂ ਮਿਲਣੀਗੀ। ਤੁਸੀਂ ਕੰਮ ਕਰੋ ਜਨਤਾ ਦੇ ਲਈ, ਜਨਤਾ ਦਾ ਦਿਲ ਖੁਸ਼ ਕਰੋ, ਦਿਨ ਰਾਤ ਕੰਮ ਕਰੋ ਤੇ ਫਿਰ ਮੈਂ ਘਰੇ ਆ ਕੇ ਟਿਕਟਾਂ ਦੇ ਕੇ ਜਾਊਂਗਾ, ਚਮਚੀ ਨਾਲ ਟਿਕਟ ਨਹੀਂ ਮਿਲਣੀ।
ਹੁਣ Kejriwal ਸਾਹਿਬ ਨੇ ਜਿਹੜੀ ਗੱਲ ਕਹੀ ਆ, ਉਹਦੇ ਆਪਾਂ ਜੇ ਅਰਥ ਕੱਢੀਏ, ਜਿਹੜੀ ਆ ਗਿੱਦੜਬਾਹੇ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ ਤੇ ਡਿੰਪੀ ਢਿੱਲੋਂ ਨੂੰ ਇਸ ਕਰਕੇ ਦਿੱਤੀ ਸੀ ਵੀ ਭਾਈ ਉਹਨਾਂ ਨੇ ਕੰਮ ਬਹੁਤ ਕੀਤਾ ਪਾਰਟੀ ਦੇ ਲਈ, ਦਿਨ ਰਾਤ ਇੱਕ ਕੀਤੀ, ਇਸ ਕਰਕੇ ਘਰੇ ਜਾ ਕੇ ਟਿਕਟ ਦਿੱਤੀ। ਆ ਤਰਨ ਤਾਰਨ ਵਾਲੀ ਜ਼ਿਮਨੀ ਚੋਣ 'ਚ ਹਰਮੀਤ ਸਿੰਘ ਸੰਧੂ ਨੂੰ ਮਿਲੀ ਆ, ਉਹ ਜਿੱਤੇ ਆ। ਕੀ ਇਹਨਾਂ ਨੂੰ ਕੋਈ ਘਰੇ ਜਾ ਕੇ ਇਸ ਕਰਕੇ ਦਿੱਤੀ ਆ ਵੀ ਭਾਈ ਇਹਨਾਂ ਨੇ ਪਾਰਟੀ ਲਈ ਕੰਮ ਬਹੁਤ ਕੀਤੇ ਆ? Kejriwal ਹੋਰੀ ਜਾਣਬੁੱਝ ਕੇ ਡਰਾਮੇਬਾਜ਼ੀ ਕਰਦੇ ਆ, ਐਵੇਂ ਗੱਲਾਂ ਦਾ ਲੱਛਾ ਬਣਾ ਦਿੰਦੇ ਆ, ਹੋਰ ਇਹਦੇ ਵਿੱਚ ਕੁਝ ਵੀ ਨਹੀਂ ਆ। ਕਿਉਂਕਿ ਦੇਖੋ, ਆਮ ਆਦਮੀ ਪਾਰਟੀ ਦੀ ਇਹ ਪਛਾਣ ਬਣ ਗਈ ਆ ਵੀ ਜਦੋਂ ਵੀ ਕਿਤੇ ਚੋਣ ਆਊਗੀ, ਆਪਦੇ ਬੰਦੇ ਦੇ ਕੋਲੋਂ, ਆਪਦੇ ਵਰਕਰ ਦੇ ਕੋਲੋਂ ਇਕੱਲੇ ਪੋਸਟਰ ਲਵਾਉਣੇ ਆ ਤੇ ਦੂਜੀ ਪਾਰਟੀ ਦੇ ਵਿੱਚੋਂ ਆਪਾਂ ਬੰਦਾ ਲੈ ਕੇ ਆਉਣਾ। ਹੁਣ ਤਾਂ Kejriwal ਦੀ ਪਛਾਣ ਹੀ ਪੱਕੀ ਆ ਬਣ ਗਈ ਆ ਵੀ ਉਹਨਾਂ ਨੇ ਕਹਿਣਾ ਕੁਝ ਹੋਰ ਆ ਤੇ ਹੁੰਦਾ ਕੁਝ ਹੋਰ ਆ। ਸੋ ਉਹਨਾਂ ਨੇ ਤਾਂ ਇਹ ਡਰਾਮੇਬਾਜ਼ੀ ਕੀਤੀ ਇਹ ਵੀ ਭਾਈ ਅਸੀਂ ਐਂ ਟਿਕਟਾਂ ਦਿੰਦੇ ਹੁੰਨੇ ਆ, ਮੈਂ ਘਰੇ ਜਾ ਕੇ ਟਿਕਟਾਂ ਦਿਆ ਕਰੂੰਗਾ। ਇਹ ਗੱਲਾਂ ਕਹਿਣ ਨੂੰ ਤੇ ਸੁਣਨ ਨੂੰ ਸੋਹਣੀਆਂ ਲੱਗਦੀਆਂ, ਪਰ ਆਮ ਆਦਮੀ ਪਾਰਟੀ ਦੀ ਪਛਾਣ ਸਿਰਫ ਇਹ ਆ ਵੀ ਭਾਈ ਜੇਕਰ ਕੋਈ ਵੀ ਚੋਣ ਆਉਂਦੀ ਆ ਤੇ ਅਸੀਂ ਟਿਕਟ ਦੇਣੀ ਆ ਦੂਜੀ ਪਾਰਟੀ ਦੇ ਵਿੱਚੋਂ ਆਏ ਬੰਦੇ ਨੂੰ, ਦੇਣੀ ਵੀ ਹਫ਼ਤਾ ਪਹਿਲਾਂ ਜਿਹੜਾ ਬੰਦਾ ਆਇਆ ਉਹਨੂੰ ਆ, ਉਹ ਅਕਾਲੀ ਦਲ ਦੇ ਵਿੱਚੋਂ ਆਇਆ ਹੋਵੇ, ਉਹ ਕਾਂਗਰਸ ਦੇ ਵਿੱਚੋਂ ਆਇਆ ਹੋਵੇ, ਬੀਜੇਪੀ ਚੋਂ ਆਇਆ ਹੋਵੇ। ਪਰ ਜਿਹੜੇ ਸਾਡੇ ਆਪਣੇ ਪੁਰਾਣੇ ਵਰਕਰ ਆ, ਉਹ ਸਿਰਫ ਕੰਧਾਂ ਦੇ ਉੱਤੇ ਪੋਸਟਰ ਲਾਉਣ ਵਾਸਤੇ ਆ, ਉਹ ਸਿਰਫ ਦਰੀਆਂ ਝਾੜਨ ਵਾਸਤੇ ਆ, ਉਹ ਇਕੱਲੇ ਟੈਂਟ ਲਾਉਣ ਵਾਸਤੇ ਆ। ਸੋ ਇਸ ਤੋਂ ਇਲਾਵਾ ਕੋਈ ਪਛਾਣ ਨਹੀਂ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਡੱਲੇਵਾਲ ਹੋਰਾਂ ਦੀ ਕਿਸਾਨ ਜਥੇਬੰਦੀ ਵੀ ਕਹਿੰਦੇ ਵੀ ਦੁਫੇੜ ਹੋ ਗਈ ਹੈ ਤੇ ਗੰਭੀਰ ਦੋਸ਼ ਲਾਏ ਗਏ ਨੇ ਜੀ, ਇਹ ਕੀ ਮਾਮਲਾ?
ਬਿਲਕੁਲ ਜੀ ਬਿਲਕੁਲ। ਡੱਲੇਵਾਲ ਸਾਹਿਬ ਆ ਜਿਹੜੇ, ਉਹਨਾਂ ਦੀ ਕਿਸਾਨ ਜਥੇਬੰਦੀ ਹੈਗੀ ਆ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਤੇ ਇਹਦੇ ਵਿੱਚ ਦਫੇੜ ਆ ਗਈ ਹੈ ਕਿਉਂਕਿ ਇਹਨਾਂ ਦੀ ਪਾਰਟੀ ਦੇ ਹੀ ਕੁਝ ਐਸੇ ਹੈਗੇ ਜੀ ਆਗੂ ਅਗਵਾਈ ਕਰਨ ਵਾਲੇ, ਜਿਨ੍ਹਾਂ ਨੇ ਦੋ ਟੋਕੇ ਗੱਲ ਕਹੀ ਆ ਵੀ ਭਾਈ ਸਾਨੂੰ ਇਹ ਇਹਨਾਂ ਦੀ ਅਗਵਾਈ ਮਨਜ਼ੂਰ ਨਹੀਂ ਹੈਗੀ, ਤੇ ਡੱਲੇਵਾਲ ਹੋਰੀਆਂ ਜਿਹੜੇ ਉਹ ਕਿਸੇ ਦੀ ਗੱਲ ਸੁਣਦੇ ਨੀਗੇ, ਕਿਸੇ ਦੀ ਇਹ ਗੱਲ ਮੰਨਦੇ ਨੀਗੇ, ਇਹ ਮਨ ਆਈਆਂ ਕਰਦੇ ਆ। ਇਹਨਾਂ ਦੀ ਅਗਵਾਈ ਦੇ ਵਿੱਚ ਪਾਰਟੀ ਆ ਜਿਹੜੀ ਉਹ ਸਾਨੂੰ ਬਿਲਕੁਲ ਵੀ ਜਿਹੜੀ ਜਥੇਬੰਦੀ ਜਿਹੜੀ ਉਹ ਅੱਗੇ ਸਾਨੂੰ ਜਾਂਦੀ ਹੋਈ ਬਿਲਕੁਲ ਚੰਗੀ ਨਹੀਂ ਲੱਗਦੀ ਹੈ, ਤੇ ਨਾ ਹੀ ਇਹ ਅੱਗੇ ਲੈ ਕੇ ਜਾ ਰਹੇ ਆ, ਤੇ ਇਹ ਸਿਰਫ ਤਾਨਾਸ਼ਾਹੀ ਤਰੀਕੇ ਦੇ ਨਾਲ ਜਥੇਬੰਦੀ ਨੂੰ ਚਲਾ ਰਹੇ ਆ। ਉਹ ਕਹਿੰਦੇ ਜੀ ਅਸੀਂ ਤਾਂ ਇਹਨਾਂ ਨੂੰ ਕੁਛ ਮੰਨਦੇ ਨਹੀਂ ਜੀ, ਇਹ ਪ੍ਰਧਾਨ ਸਾਡੇ ਹੈ ਨਹੀਂ। ਇੱਕ ਤੁਹਾਨੂੰ ਚੇਤੇ ਹੋਣਾ ਵੀ ਜੇ ਮੈਂ ਗਲਤ ਨਾ ਹੋਵਾਂ ਤਾਂ ਸ਼ਾਇਦ ਸ਼ੁਭਕਰਨ ਸੀ ਉਹ ਮੁੰਡਾ ਜਿਹੜਾ ਪੁਲਿਸ ਦੀ ਗੋਲੀ ਦੇ ਨਾਲ ਮਾਰ ਦਿੱਤਾ ਗਿਆ ਸੀਗਾ ਜਦੋਂ ਇਹਨਾਂ ਨੇ ਮੋਰਚਾ ਲਾਇਆ ਸੀ। ਇਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ ਉਹਦੇ ਪਿੱਛੇ ਵੀ, ਮੌਤ ਦੇ ਪਿੱਛੇ ਇਹੀ ਜ਼ਿੰਮੇਵਾਰ ਆ, ਹੋਰ ਕੋਈ ਜ਼ਿੰਮੇਵਾਰ ਨਹੀਂ ਹੈਗਾ। ਸੋ ਮਤਲਬ ਇਹ ਜੀ ਕਿ ਇਹ ਜਿਹੜੀ ਲੜਾਈ ਹੈ ਇਹਨਾਂ ਦੀ ਆਪਸੀ, ਉਹ ਕਾਫੀ ਵੱਡੇ ਪੱਧਰ ਤੇ ਪਹੁੰਚ ਗਈ ਹੈ। ਹੁਣ ਤੱਕ ਤਾਂ ਜਥੇਬੰਦੀਆਂ ਦੇ ਵਿੱਚ ਪਹਿਲਾਂ ਹੀ ਬਹੁਤ ਪਾਟਕਾਂ ਪਈਆਂ, ਤੇ ਜਿਹੜੀ ਮਾੜੀ ਮੋਟੀ ਗੱਲ ਸੀਗੀ ਆਪਾਂ ਕਹਿੰਦੇ ਵੀ ਇਹ ਕੰਮ ਕਰਦੇ ਆ, ਇਹ ਸੰਘਰਸ਼ ਕਰਦੇ, ਹੁਣ ਇਹਨਾਂ ਦੀ ਵੀ ਕਹਾਣੀ ਸਾਹਮਣੇ ਆ ਗਈ ਆ। ਸੋ ਕੁੱਲ ਮਿਲਾ ਕੇ ਇਹਨਾਂ ਨੂੰ ਪ੍ਰਧਾਨ ਮੰਨਣ ਤੋਂ ਇਨਕਾਰ ਕਰਤਾ, ਇਹਨਾਂ ਦੇ ਉੱਤੇ ਤਾਨਾਸ਼ਾਹੀ ਦੇ ਦੋਸ਼ ਲੱਗੇ ਆ, ਬੜੇ ਗੰਭੀਰ ਹੋਰ ਵੀ ਦੋਸ਼ ਲਾਏ ਆ। ਇਹ ਵੀ ਗੱਲ ਕਹੀ ਵੀ ਮੁੰਡਾ ਜਿਹੜਾ ਮਰਿਆ ਉਹ ਇਹਨਾਂ ਦੇ ਕਰਕੇ ਮਰਿਆ। ਸੋ ਇਸ ਤਰੀਕੇ ਦੇ ਵੇਰਵੇ ਸਾਹਮਣੇ ਆਏ ਆ ਜੀ।
ਜੀ, ਤੇ ਟਹਿਣਾ ਸਾਹਿਬ, ਹੁਣ ਤਾਂ ਨਵਾਂ ਵਰ੍ਹਾ ਚੜ੍ਹੇ ਨੂੰ ਵੀ ਇੰਨੇ ਦਿਨ ਹੋ ਗਏ ਜੀ, ਤੇ ਆਪਣਾ ਜਿਹੜਾ ਮਨੋਰੰਜਨ ਜਗਤ ਹੈ ਬਿਲਕੁਲ ਸ਼ਾਂਤ ਹੈ, ਚੁੱਪਚਾਪ ਹੈ, ਕੋਈ ਖਬਰ ਹੈਗੀ ਹੈ ਜੀ ਮਨੋਰੰਜਨ ਜਗਤ ਦੀ?
ਬਿਲਕੁਲ ਜੀ ਬਿਲਕੁਲ, ਨਾ ਨਾ ਕੋਈ ਖਬਰ ਨਹੀਂ ਜੀ, ਬਿਲਕੁਲ ਮਨੋਰੰਜਨ ਜਗਤ ਨੂੰ ਹਾਲੇ ਤੱਕ ਕੋਈ ਵੀ ਕਹਿ ਦਈਏ ਹਿਲਜੁਲ ਹੈ ਨਹੀਂ ਗੀ ਤੇ ਸ਼ਾਂਤ ਆ ਜਿਵੇਂ ਤੁਸੀਂ ਗੱਲ ਕੀਤੀ ਆ। ਤੇ ਹਾਲੇ ਤੱਕ ਤਾਂ ਨਾ ਕੋਈ Punjabi ਫਿਲਮ ਆ ਰਹੀ ਆ ਤੇ ਨਾ ਵੈਸੇ ਵੀ ਚਲੋ ਸਿਆਲਾਂ ਦੇ ਵਿੱਚ ਤਾਂ ਵੈਸੇ ਵੀ Punjabi ਫਿਲਮਾਂ ਘੱਟ ਆਉਂਦੀਆਂ ਹੁੰਦੀਆਂ, ਨਾ ਮਾਤਰ ਆਉਂਦੀਆਂ ਹੁੰਦੀਆਂ, ਕਿਉਂਕਿ ਧਾਰਨਾ ਇਹ ਆ ਵੀ ਲੋਕ ਘਰਾਂ ਦੇ ਵਿੱਚੋਂ ਨਿਕਲਦੇ ਨੀਗੇ ਤੇ ਰਜਾਈ ਦੇ ਵਿੱਚ ਬੈਠੇ ਰਹਿੰਦੇ ਆ ਤੇ ਫਿਲਮਾਂ ਦੇ ਵੱਲ ਧਿਆਨ ਨਹੀਂ ਹੁੰਦਾ। ਪਰ ਪਿਛਲੇ ਸਾਲ ਪੱਚੀ ਦੇ ਵਿੱਚ ਤਾਂ ਲੋਕ ਗਰਮੀਆਂ ਦੇ ਵਿੱਚ ਵੀ ਨਹੀਂ Punjabi ਫਿਲਮਾਂ ਦੇਖਣ ਗਏ। Punjabi ਫਿਲਮਾਂ ਦੇ ਉੱਤੇ ਭਰੋਸਾ ਜਿਹੜਾ, Punjabi ਗੀਤਾਂ ਦੇ ਉੱਤੇ ਭਰੋਸਾ ਜਿਹੜਾ, ਉਹ ਪਿਛਲੇ ਸਾਲ ਤਿੜਕ ਗਿਆ। ਐਤਕੀ ਕੁਛ ਫਿਲਮ ਚੱਲੂ ਚੱਲੂ ਕਿ ਨਹੀਂ ਚੱਲੂ ਇਹ ਵਕਤ ਦੱਸੂਗਾ। ਹਾਲੇ ਤੱਕ ਇਸ ਸਾਲ ਦੀ ਕੋਈ Punjabi ਫਿਲਮ ਨਹੀਂ ਆਈ, ਇੱਕ ਵੀ ਫਿਲਮ ਆ ਜਿਹੜੀ ਉਹ ਪਹਿਲੇ ਹਫ਼ਤੇ ਦੇ ਵਿੱਚ ਨਹੀਂ ਆਈ। ਤੇ ਹੁਣ ਵੇਖੋ ਭਾਈ, ਮੇਰਾ ਖਿਆਲ ਆ ਵੀ ਫਰਵਰੀ ਤੋਂ ਬਾਅਦ ਸ਼ਾਇਦ ਇਹ ਫਿਲਮਾਂ ਦਾ ਸਿਲਸਿਲਾ ਸ਼ੁਰੂ ਹੋਊਗਾ ਤੇ ਅਪ੍ਰੈਲ ਮਈ ਦੇ ਵਿੱਚ ਇਹ ਸਿਲਸਿਲਾ ਤੇਜ਼ ਹੁੰਦਾ। ਤੇ ਉਸ ਤੋਂ ਅਗਲੀ ਗੱਲ ਇਹ ਜੀ ਕਿ ਨੌ ਸੌ ਕਰੋੜ ਰੁਪਈਏ ਦੇ ਕਰੀਬ ਕਰੀਬ ਕੱਲੇ India ਦੇ ਵਿੱਚੋਂ ਧੁਰੰਧਰ ਫਿਲਮ ਨੇ ਜਿਹੜੇ ਉਹ ਕਮਾਏ ਆ। ਇਹ ਭਾਰਤੀ ਇਤਿਹਾਸ ਦੀ ਕਹਿੰਦੇ ਆ ਕਿ ਹੁਣ ਤੱਕ ਦੀ ਸਭ ਤੋਂ ਵੱਧ ਕਲੈਕਸ਼ਨ ਕਰਨ ਵਾਲੀ, India ਦੇ ਵਿੱਚੋਂ ਕਲੈਕਸ਼ਨ ਕਰਨ ਵਾਲੀ ਫਿਲਮ ਬਣ ਗਈ ਹੈ ਜੀ।
ਜੀ, ਤੇ ਮੌਸਮ Punjab ਦਾ ਕਿਵੇਂ ਹੈ ਜੀ?
ਬਹੁਤ ਠੰਡ ਆ ਜੀ, ਸਵੇਰ ਦੇ ਵੇਲੇ ਤੋਂ ਲੈ ਕੇ ਇਸ ਵੇਲੇ ਤੱਕ ਬੜੀ ਠੰਡ ਆ ਤੇ ਬਿਲਕੁਲ ਠੰਡ ਬਰਕਰਾਰ ਰਹਿਣੀ ਆ। ਅੱਜ ਦਿਨ ਦੇ ਵੇਲੇ ਕਹਿੰਦੇ ਵੀ ਮੱਠੀ ਮੱਠੀ ਧੁੱਪ ਸ਼ਾਇਦ ਨਿਕਲੇ, ਪਰ ਇਹ ਆ ਵੀ Punjab ਦੇ ਵਿੱਚ ਕਾਂਬੇ ਨੇ ਵੱਟ ਕੱਢੇ ਪਏ ਆ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਆਪਾਂ ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।